ਜੈ ਸ਼੍ਰੀ ਰਾਮ। ਕਹਿੰਦੇ ਆ ਜੀ ਕਿ ਸ਼੍ਰੀ ਰਾਮ, ਜਿਨ੍ਹਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਹੈ, ਉਹਨਾਂ ਨੇ ਜ਼ਿੰਦਗੀ ਵਿੱਚ ਹਰ ਚੀਜ਼ ਬੜੀ ਮਰਿਆਦਾ ਨਾਲ ਕਰੀ। ਜਿਵੇਂ ਆਪਾਂ ਰਾਮਾਇਣ ਦੇ ਅਗਰ ਇੱਕ ਝਾਕੀ ਮਾਰੀਏ ਤਾਂ ਕਹਿੰਦੇ ਆ ਕਿ ਦੋਸਤੀ ਕਿਵੇਂ ਦੀ ਹੋਣੀ ਚਾਹੀਦੀ ਹੈ, ਉਹ ਵੀ ਰਾਮਾਇਣ ਤੋਂ ਪਤਾ ਚੱਲਦਾ ਹੈ। ਜਿਵੇਂ ਸ਼੍ਰੀ ਰਾਮ ਤੇ ਵਿਭੀਸ਼ਣ ਦੀ ਦੋਸਤੀ ਹੁੰਦੀ ਸੀਗੀ, ਤੇ ਐਵੇਂ ਹੀ ਆਪਸ ਦੇ ਵਿੱਚ ਭਾਈਆਂ ਦਾ ਰਿਸ਼ਤਾ ਕਿਵੇਂ ਹੋਣਾ ਚਾਹੀਦਾ ਹੈ, ਉਹ ਵੀ ਰਾਮਾਇਣ ਤੋਂ ਪਤਾ ਚੱਲਦਾ ਹੈ। ਜਿਵੇਂ ਭਰਤ, ਜਿਹਨੂੰ ਪੂਰਾ ਰਾਜਪਾਟ ਮਿਲ ਗਿਆ ਤੇ ਉਹਨੇ ਸ਼੍ਰੀ ਰਾਮ ਤੋਂ ਬਗੈਰ ਇੱਕ ਦਿਨ ਵੀ ਰਾਜਪਾਟ ਵਾਲਾ ਜਿਹੜਾ ਰਾਜ ਸਿੰਘਾਸਨ ਹੁੰਦਾ ਉਹ ਤੇ ਬੈਠ ਕੇ ਤੱਕ ਨਹੀਂ ਦੇਖਿਆ। ਤੇ ਐਵੇਂ ਹੀ ਲਕਸ਼ਮਣ ਸ਼੍ਰੀ ਰਾਮ ਦੀ ਸੇਵਾ ਕਰਦੇ ਰਹੇ, ਉਹਨਾਂ ਦੇ ਨਾਲ ਰਹੇ, ਜੰਗਲਾਂ ਦੇ ਵਿੱਚ ਘੁੰਮਦੇ ਰਹੇ। ਐਵੇਂ ਪਤੀ ਪਤਨੀ ਦਾ ਰਿਸ਼ਤਾ ਦੇਖ ਲਓ ਜਾਂ ਕਹਿ ਲਓ ਜਿਵੇਂ ਦੁਸ਼ਮਣੀ ਵੀ ਦੇਖ ਲਓ, ਉਹ ਵੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਨੇ ਬੜੀ ਮਰਿਆਦਾ ਨਾਲ ਨਿਭਾਈ ਕਿ ਲੰਕਾ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ, ਰਾਵਣ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ ਹਨੂਮਾਨ ਜੀ ਨੂੰ ਦੂਤ ਬਣਾ ਕੇ ਭੇਜਿਆ, ਉਹਨੂੰ ਕਈ ਚੇਤਾਵਨੀਆਂ ਦਿੱਤੀਆਂ, ਕਈ ਵਾਰ ਸਮਝਾਇਆ, ਤੇ ਜਦੋਂ ਰਾਵਣ ਨੂੰ ਨਹੀਂ ਸਮਝ ਆਇਆ ਤਾਂ ਉਹਨਾਂ ਨੇ ਲੰਕਾ ਤੇ ਚੜ੍ਹਾਈ ਕਰਤੀ। ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਆਪਾਂ ਰੋਜ਼ਾਨਾ ਜੋ ਚੱਲਦੇ ਹੈ, ਚਾਹੇ ਭਾਈ ਦਾ ਰਿਸ਼ਤਾ ਹੈ, ਚਾਹੇ ਪਤਨੀ ਨਾਲ ਰਿਸ਼ਤਾ ਹੈ, ਚਾਹੇ ਦੋਸਤੀ ਦਾ ਰਿਸ਼ਤਾ ਹੈ ਤੇ ਚਾਹੇ ਕੋਈ ਦੁਸ਼ਮਣੀ ਦਾ ਵੀ ਰਿਸ਼ਤਾ ਹੈ, ਉਹ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਤੋਂ ਸਿੱਖਣਾ ਚਾਹੀਦਾ ਹੈ ਕਿ ਸਾਰੇ ਰਿਸ਼ਤੇ ਕਿਵੇਂ ਨਿਭਾਉਣੇ ਹੈ ਤੇ ਕਿਵੇਂ ਨਿਭਾਉਣੇ ਚਾਹੀਦੇ ਨੇ। ਤੇ ਕਹਿੰਦੇ ਹੈ ਕਿ ਸ਼੍ਰੀ ਰਾਮ ਜਾਂ ਰਾਮ ਨਾਮ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਪੱਥਰ ਵੀ ਤੈਰਨ ਲੱਗ ਜਾਂਦੇ ਨੇ। ਤੇ ਉਵੇਂ ਹੀ ਅੱਜ ਕਲਯੁਗ ਦੇ ਵਿੱਚ ਦਿੱਕਤਾਂ ਵੀ ਨੇ, ਕਈ ਤਰ੍ਹਾਂ ਦੀਆਂ ਸਮਾਜ ਦੇ ਵਿੱਚ ਕੁਰੀਤੀਆਂ ਵੀ ਨੇ, ਤੇ ਮੈਂ ਇਹੀ ਕਹੂੰਗਾ ਕਿ ਸ਼੍ਰੀ ਰਾਮ ਦਾ ਨਾਮ ਮਨ 'ਚ ਰੱਖੀਏ, ਦਿਲ 'ਚ ਰੱਖੀਏ, ਦਿਮਾਗ 'ਚ ਰੱਖੀਏ ਤੇ ਰਾਮ ਰਾਮ ਬੋਲਦੇ ਜਾਈਏ ਤੇ ਸਾਰੀਆਂ ਮੁਸ਼ਕਿਲਾਂ ਤੋਂ ਨਿਕਲਦੇ ਜਾਈਏ। ਤੇ ਬਹੁਤ ਖਾਸ ਗੱਲ ਹੈ ਵੀ ਮੇਰੇ ਵੱਡੇ ਭਰਾ ਵਰੁਣ ਜੀ ਦੇ ਉੱਤੇ ਸ਼੍ਰੀ ਰਾਮ ਦੀ ਖਾਸ ਕਿਰਪਾ ਹੈ, ਇਹਨਾਂ ਦੇ ਉੱਤੇ ਬਹੁਤ ਕਿਰਪਾ ਹੈ। ਆਹ ਇੰਨਾ ਵੱਡਾ ਜਿਹੜਾ ਇਹਨਾਂ ਨੇ ਕਾਰਜ ਕੀਤਾ ਹੈ, ਇੰਨਾ ਵਧੀਆ ਰਾਮਲੀਲਾ ਦਾ ਸੈੱਟ। ਜਦੋਂ ਮੈਂ ਆਇਆ, ਮੈਂ ਆਰਤੀ ਕੀਤੀ ਲਕਸ਼ਮਣ ਜੀ ਦੀ, ਸ਼੍ਰੀ ਰਾਮ ਜੀ ਦੀ, ਸੀਤਾ ਮਾਤਾ ਦੀ, ਤਾਂ ਮੇਰੇ ਅੰਦਰ ਦਿਲ ਦੇ ਵਿੱਚ ਉਵੇਂ ਹੀ ਭਾਵਨਾ ਆ ਰਹੀ ਸੀਗੀ ਜਿਵੇਂ ਮੈਂ ਸਾਕਸ਼ਾਤ ਉਹਨਾਂ ਦੀ ਆਰਤੀ ਕਰ ਰਿਹਾ ਹੋਵਾਂ। ਤਾਂ ਇਹ ਸਾਰਾ ਕੁਝ ਐਡਾ ਵੱਡਾ ਕਾਰਜ ਉਹੀ ਬੰਦਾ ਕਰ ਸਕਦਾ ਹੈ ਜਿਹਦੇ ਤੇ ਸ਼੍ਰੀ ਰਾਮ ਦੀ ਕੋਈ ਖਾਸ ਕਿਰਪਾ ਹੋਵੇ, ਖਾਸ ਆਸ਼ੀਰਵਾਦ ਹੋਵੇ। ਤੇ ਬਹੁਤ ਬਹੁਤ ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ ਹੈ ਵਰੁਣ ਜੀ ਦੀ ਟੀਮ ਨੂੰ ਤੇ ਉਹਨਾਂ ਨੂੰ ਖਾਸ ਕਰਕੇ ਜਿਨ੍ਹਾਂ ਦੇ ਉੱਤੇ ਖਾਸ ਕਿਰਪਾ ਹੈ ਸ਼੍ਰੀ ਰਾਮ ਜੀ ਦੀ, ਜਿਨ੍ਹਾਂ ਨੇ ਅੱਜ ਐਡਾ ਵੱਡਾ ਰਾਮਲੀਲਾ ਦਾ ਬੜਾ ਭਾਵੁਕ ਤੇ ਬੜੇ ਤਰੀਕੇ ਨਾਲ, ਜਿਹਨੂੰ ਕਹਿੰਦੇ ਆ ਕਿ ਬੜੇ ਮਰਿਆਦਾ ਦੇ ਨਾਲ ਇਹਨਾਂ ਨੇ ਪੂਰੀ ਰਾਮਲੀਲਾ ਦਾ ਇੱਥੇ ਸਾਰਾ ਕੁਝ ਆਰਗੇਨਾਈਜ਼ ਕੀਤਾ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।